ਰਿਸਰਚ ਤੇ ਆਧਾਰਿਤ ਇੱਕ ਖਬਰ ਸਾਡੀ ਸਿਹਤ ਲਈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਅਜਿਹੇ ਵਿਗਿਆਨਿਕ ਅਧਿਐਨ ਬਾਰੇ ਜੋ ਕਿ ਯੋਗ ਦੀ ਮਹੱਤਤਾ ਨੂੰ ਨਵੇਂ ਢੰਗ ਨਾਲ ਦਰਸਾਉਂਦਾ ਹੈ। ਨਵੀਂ ਰਿਸਰਚ ਅਨੁਸਾਰ ਯੋਗ ਦੇ ਨਿਯਮਿਤ ਅਭਿਆਸ ਨਾਲ ਟਾਈਪ 2 ਡਾਇਬੀਟੀਜ਼ ਦਾ ਖਤਰਾ 40% ਤੱਕ ਘਟਾਇਆ ਜਾ ਸਕਦਾ ਹੈ। ਇਹ ਅਧਿਐਨ Research Society for the Study of Diabetes in India ਵੱਲੋਂ ਕੀਤਾ ਗਿਆ, ਜਿਸ ਵਿੱਚ ਇਹ ਸਾਬਤ ਹੋਇਆ ਹੈ ਕਿ ਜੇਕਰ ਸੰਵੇਦਨਸ਼ੀਲ ਵਿਅਕਤੀਆਂ ਨੇ ਯੋਗ ਨੂੰ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਤਾਂ ਉਹਨਾਂ ਵਿੱਚ ਸ਼ੂਗਰ ਦੇ ਰੋਗ ਦੇ ਆਉਣ ਦੀ ਸੰਭਾਵਨਾ ਕਾਫੀ ਹੱਦ ਤੱਕ ਘਟ ਜਾਂਦੀ ਹੈ। ਇਹ ਅਜਿਹਾ ਪਹਿਲਾ ਵਿਗਿਆਨਿਕ ਅਧਿਐਨ ਹੈ ਜੋ ਦਸਤਾਵੇਜ਼ਿਕ ਤੌਰ ਤੇ ਯੋਗ ਨੂੰ ਡਾਇਬੀਟੀਜ਼ ਦੀ ਰੋਕਥਾਮ ਨਾਲ ਜੋੜਦਾ ਹੈ। ਇਸ ਖਬਰ ਨੂੰ ਦੈਨਿਕ ਜਾਗਰਣ ਨੇ ਆਪਣੇ ਨੈਸ਼ਨਲ ਪੰਨੇ ਤੇ ਛਾਪਿਆ ਹੈ। ਅਖਬਾਰ ਦਾ ਕਹਿਣਾ ਹੈ ਕਿ ਸਟੱਡੀ ਦਾ ਮਕਸਦ ਡਾਇਬੀਟੀਜ਼ ਤੋਂ ਬਚਾਅ ਲਈ ਯੋਗ ਦੀ ਭੂਮਿਕਾ ਦੀ ਪੁਸ਼ਟੀ ਕਰਨਾ, ਲੋਕਾਂ ਨੂੰ ਆਤਮ ਸੁਚੇਤ ਕਰਨ ਲਈ ਵਿਗਿਆਨਿਕ ਆਧਾਰ ਦੇਣਾ ਸੀ। ਸ਼ੂਗਰ ਤੋਂ ਬਚਣ ਲਈ ਇਸ ਰਿਪੋਰਟ ਵਿੱਚ ਕੁਝ ਖਾਸ ਯੋਗ ਦੇ ਆਸਨਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜਿਨ੍ਹਾਂ ਦੀ ਮਦਦ ਨਾਲ ਡਾਇਬੀਟੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। Nabz Punjab Di ਨੇ ਗੋਕੀ ਇੰਡੀਆ 2024 ਦੀ ਫਿਟਨੈਸ ਰਿਪੋਰਟ ਨੂੰ ਜਦੋਂ ਘੋਖਿਆ ਤਾਂ ਪਾਇਆ ਕਿ ਦੇਸ਼ ਦੀ ਲਗਭਗ ਅੱਧੀ ਆਬਾਦੀ ਫਿਜ਼ੀਕਲੀ ਅਨਫਿਟ ਹੋ ਚੁੱਕੀ ਹੈ। ਇਹਨਾਂ ਵਿੱਚੋਂ ਅਨਫਿਟ ਪੁਰਸ਼ਾਂ ਦੀ ਸੰਖਿਆ ਲਗਭਗ 40% ਹੈ, ਉੱਥੇ ਅਨਫਿਟ ਮਹਿਲਾਵਾਂ ਦੀ ਸੰਖਿਆ 59% ਹੈ। ਇਸ ਵੇਲੇ ਦੇਸ਼ ਵਿੱਚ 17% ਨਾਗਰਿਕ ਸ਼ੂਗਰ ਦੀ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਹਨ। ਜੇਕਰ ਗੱਲ 60 ਸਾਲ ਤੋਂ ਵਧੇਰੇ ਉਮਰ ਦੇ ਨਾਗਰਿਕਾਂ ਦੀ ਕਰੀਏ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਵਿੱਚੋਂ 38% ਡਾਇਬੀਟੀਜ਼ ਦੀ ਬਿਮਾਰੀ ਤੋਂ ਪੀੜਿਤ ਹਨ। Nabz Punjab Di ਆਪਣੇ ਦਰਸ਼ਕਾਂ ਨੂੰ ਅਪੀਲ ਕਰਦਾ ਹੈ ਕਿ ਯੋਗ ਨਾ ਸਿਰਫ ਸਰੀਰ ਨੂੰ ਤੰਦਰੁਸਤ ਰੱਖਦਾ ਹੈ, ਸਗੋਂ ਮਨ ਨੂੰ ਵੀ ਸ਼ਾਂਤ ਕਰਦਾ ਹੈ ਅਤੇ ਡਾਇਬੀਟੀਜ਼ ਵਰਗੇ ਖਤਰਨਾਕ ਰੋਗਾਂ ਤੋਂ ਲੰਮੇ ਸਮੇਂ ਤੱਕ ਬਚਾਅ ਕਰ ਸਕਦਾ ਹੈ। ਇਸ ਲਈ ਸਿਹਤਮੰਦ ਜਿਉਣ ਲਈ ਤੁਸੀਂ ਅੱਜ ਤੋਂ ਹੀ ਯੋਗ ਨੂੰ ਆਪਣੀ ਰੋਜ਼ਾਨਾ ਦੀ ਰੂਟੀਨ ਦਾ ਹਿੱਸਾ ਬਣਾ ਲਓ।